ਜਿਹੜਾ ਬਾਬਾ ਜੀ ਦਾ ਆਸਣ ਦੇ ਸਰੂਪ ਭੁੱਲ ਗਈਆਂ, ਉਹਨਾਂ ਨੇ ਲਾਇਆ ਹੋਣਾ ਪਿਆਰ ਨਾਲ, ਕਈ ਜਿਵੇਂ ਲਾਉਂਦੇ ਆ। ਤੇ ਉਹਨੇ ਜੀ ਐ ਬਾਬਾ ਜੀ ਫੋਟੋ ਚੁੱਕ ਲਈ ਤੇ ਤੋਲੀਆ ਵੀ ਚੁੱਕ ਲਿਆ। ਤੇ ਉਹ ਚਾਈਨੀਜ਼ ਲੜਕੀਆਂ ਦੁਭਾਸ਼ੀ ਨੂੰ ਕਹਿੰਦੀਆਂ ਵੀ ਵੀ ਇਹਨਾਂ ਨੇ ਚੁੱਕ ਕਿਉਂ ਲਿਆ ਬਾਬਾ ਜੀ ਸਰੂਪ ਤੇ ਤੋਲੀਆ ਚੁੱਕ ਕਿਉਂ ਲਿਆ? ਤੇ ਦੁਭਾਸ਼ੀ ਉਹਨਾਂ ਨੂੰ ਕਹਿੰਦਾ ਫਿਰ ਪੰਜਾਬੀ ਦੀ ਬੋਲੀ ਵੀ ਇਹ ਲੜਕੀਆਂ ਕਹਿ ਰਹੀਆਂ ਵੀ ਇਹ ਕਿਉਂ ਚੁੱਕਿਆ ਤੁਸੀਂ ਬਾਬਾ ਜੀ ਦਾ ਆਸਣ ਤੇ ਉਹ। ਤੇ ਉਹ ਅੱਗੋਂ ਜਸਵਿੰਦਰ ਸਿੰਘ ਕਹਿੰਦਾ ਵੀ ਜਿਹੜੀਆਂ ਪਹਿਲੀਆਂ ਲੜਕੀਆਂ ਨਾ, ਮੈਨੂੰ ਲੱਗਦਾ ਉਹ ਭੁੱਲ ਗਈਆਂ ਤੇ ਮੈਂ ਸਤਿਕਾਰ ਵਜੋਂ ਚੁੱਕਿਆ ਕਿ ਬਈ ਇਹ ਚਾਈਨੀਜ਼ ਲੜਕੀਆਂ, ਇਹਨਾਂ ਨੂੰ ਬਾਬਾ ਜੀ ਬਾਰੇ ਕੀ ਪਤਾ, ਤੇ ਸਤਿਕਾਰ ਕਰਕੇ ਚੁੱਕਿਆ ਵੀ ਇਹਨਾਂ ਕੋਲ ਬੇਅਦਬੀ ਨਾ ਹੋਵੇ ਤੇ ਮੈਂ ਤਾਂ ਇਹਨੂੰ ਸਤਿਕਾਰ ਕਰਕੇ ਚੁੱਕਿਆ। ਉਹਨੇ ਉਹਨਾਂ ਨੂੰ ਦੱਸਿਆ ਵੀ ਇਹਨਾਂ ਨੇ ਸਤਿਕਾਰ ਕਰਕੇ ਚੁੱਕਿਆ ਵੀ ਪਹਿਲੀਆਂ ਲੜਕੀਆਂ ਭੁੱਲ ਗਈਆਂ। ਉਹ ਕੋ ਚਾਈਨੀਜ਼ ਲੜਕੀਆਂ ਦੁਭਾਸ਼ੀ ਨੂੰ ਕੀ ਕਹਿੰਦੀਆਂ ਵੀ ਕਹਿੰਦੀਆਂ ਇਹ ਕੋਈ ਪਹਿਲੀਆਂ ਲੜਕੀਆਂ ਦਾ ਨਹੀਂ, ਇਹ ਬਾਬਾ ਜੀ ਸਾਡੇ ਹੈ। ਆਖੋ ਸਤਨਾਮ। ਚਾਈਨੀਜ਼ ਬੋਲੀ 'ਚ ਕਹਿੰਦੀਆਂ ਇਹ ਸਾਡਾ ਸਰੂਪ ਹੈ, ਅਸੀਂ ਆਸਣ ਲਾਇਆ, ਅਸੀਂ ਤੋਲੀਆ ਵਿਛਾ ਕੇ ਸੁੱਚਾ ਆਸਣ ਲਾਇਆ, ਇਹ ਸਾਡਾ ਹੈ। ਉਹ ਦੁਭਾਸ਼ੀ ਨੇ ਉਹਨਾਂ ਨੂੰ ਕਿਹਾ ਵੀ ਇਹ ਲੜਕੀਆਂ ਕਹਿ ਰਹੀਆਂ ਕੋਈ ਭੁੱਲਿਆ।